Hello ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਤੋਰੀਆਂ ਦੀ ਸਬਜ਼ੀ। ਅਗਰ ਤੁਹਾਨੂੰ ਜੀ ਅੱਜ ਮੇਰਾ ਇਹ ਤੋਰੀਆਂ ਦੀ ਸਬਜ਼ੀ ਬਣਾਉਣ ਦਾ ਤਰੀਕਾ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਜੀ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਤੋਰੀਆਂ ਦੀ ਸਬਜ਼ੀ ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਹਾਫ ਕੇਜੀ ਆਪਾਂ ਨੇ ਤੋਰੀਆਂ ਲਈਆਂ ਨੇ। ਇਸ ਨੂੰ ਆਪਾਂ ਨੇ ਜੀ ਚੰਗੀ ਤਰ੍ਹਾਂ ਧੋ ਕੇ ਫਿਰ ਆਪਾਂ ਇਸ ਨੂੰ ਛਿੱਲਣਾਗਾ। ਇੱਕ ਪੀਲਰ ਦੀ ਸਹਾਇਤਾ ਨਾਲ ਜੀ ਆਪਾਂ ਸਾਰੀਆਂ ਤੋਰੀਆਂ ਨੂੰ ਛਿੱਲ ਕੇ ਰੈਡੀ ਕਰ ਲਵਾਂਗੇ। ਪਹਿਲਾਂ ਆਪਾਂ ਜੀ ਤੋਰੀਆਂ ਨੂੰ ਧੋਣਾਗਾ ਤੇ ਫਿਰ ਆਪਾਂ ਇਸ ਨੂੰ ਛਿੱਲਣਾਗਾ, ਕਿਉਂਕਿ ਆਪਾਂ ਤੋਰੀਆਂ ਨੂੰ ਫਰਾਈ ਕਰਕੇ ਬਣਾਵਾਂਗੇ। ਹੁਣ ਆਪਾਂ ਜੀ ਸਾਰੀਆਂ ਤੋਰੀਆਂ ਕੱਟ ਕੇ ਤਿਆਰ ਕਰ ਲੈਣੀਆਂ ਨੇ। ਤੋਰੀਆਂ ਨੂੰ ਜੀ ਆਪਾਂ ਨੇ ਨਾ ਤਾਂ ਜ਼ਿਆਦਾ ਮੋਟਾ ਕਟਿੰਗ ਕਰਨਾਗਾ ਤੇ ਨਾ ਹੀ ਬਰੀਕ, ਠੀਕ ਠੀਕ ਇਸ ਦੀ ਕਟਿੰਗ ਕਰਨੀ ਆ, ਜਿੰਨੀ ਕੁ ਆਪਾਂ ਤੁਹਾਨੂੰ ਦਿਖਾਈ ਹੈ ਜੀ। ਦੇਖੋ, ਸਾਰੀ ਸਬਜ਼ੀ ਜੀ ਆਪਾਂ ਨੇ ਕੱਟ ਕੇ ਰੈਡੀ ਕਰ ਲਈ ਹੈ। ਹੁਣ ਆਪਾਂ ਇਸ ਨੂੰ ਤੜਕਾ ਲਗਾਵਾਂਗੇ। ਸਭ ਤੋਂ ਪਹਿਲਾਂ ਜੀ ਆਪਾਂ ਨੇ ਇੱਕ ਕੜਾਹੀ ਵਿੱਚ ਦੋ ਕੜਛੀਆਂ ਸਰੋਂ ਦੇ ਤੇਲ ਦੀਆਂ ਪਾਈਆਂ ਨੇ। ਜਦੋਂ ਇਹ ਗਰਮ ਹੋ ਜਾਵੇ ਫਿਰ ਆਪਾਂ ਇਸ ਵਿੱਚ ਜੀਰਾ ਤੇ ਸੁੱਕਾ ਧਨੀਆ ਪਾਉਣਾਗਾ। ਫਿਰ ਆਪਾਂ ਦੋ ਮੀਡੀਅਮ ਸਾਈਜ਼ ਦੇ ਬਰੀਕ ਚੌਪਿੰਗ ਕੀਤੇ ਹੋਏ ਪਿਆਜ਼ ਪਾਉਣੇ ਨੇ। ਪਿਆਜ਼ ਆਪਾਂ ਨੇ ਜੀ ਠੀਕ ਠੀਕ ਹੀ ਪਾਉਣਾਗਾ, ਓਵਰ ਨਹੀਂ ਪਾਉਣਾ। ਹੁਣ ਆਪਾਂ ਇਸ ਵਿੱਚ ਜਿੰਜਰ ਗਾਰਲਿਕ ਦਾ ਪੇਸਟ ਪਾਇਆਗਾ। ਪਿਆਜ਼ ਨੂੰ ਜੀ ਆਪਾਂ ਲਾਈਟ ਬਰਾਊਨ ਕਲਰ ਹੋਣ ਤੱਕ ਇਸ ਨੂੰ ਰੋਸਟ ਕਰ ਲੈਣਾਗਾ। ਲਗਭਗ ਜੀ ਜਦੋਂ ਇਹ ਪੰਜਾਹ ਪਰਸੈਂਟ ਰੋਸਟ ਹੋ ਗਿਆ ਫਿਰ ਆਪਾਂ ਇਸ ਵਿੱਚ ਸਬਜ਼ੀ ਪਾਵਾਂਗੇ। ਦੇਖੋ ਜੀ, ਪਿਆਜ਼ ਆਪਣਾ ਰੋਸਟ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਤੋਰੀਆਂ ਦੀ ਸਬਜ਼ੀ ਪਾ ਦੇਵਾਂਗੇ। ਹੁਣ ਆਪਾਂ ਜੀ ਮੀਡੀਅਮ ਟੂ ਹਾਈ ਗੈਸ ਤੇ ਤੋਰੀਆਂ ਨੂੰ ਤੇਲ ਵਿੱਚ ਫਰਾਈ ਰੋਸਟ ਕਰਨਾਗਾ। ਇਸੀ ਲਈ ਆਪਾਂ ਨੇ ਜੀ ਥੋੜਾ ਜਿਹਾ ਸਰੋਂ ਦਾ ਤੇਲ ਜ਼ਿਆਦਾ ਪਾਇਆ ਸੀਗਾ। ਹੁਣ ਆਪਾਂ ਜੀ ਤੋਰੀਆਂ ਨੂੰ ਪੂਰੀ ਤਰ੍ਹਾਂ ਬਣਾ ਲੈਣਾਗਾ। ਜਿੰਨੀ ਦੇਰ ਤੱਕ ਇਹ ਪੂਰੀ ਤਰ੍ਹਾਂ ਸੌਫਟ ਨਹੀਂ ਹੋ ਜਾਂਦੀਆਂ, ਉਨੀ ਦੇਰ ਤੱਕ ਆਪਾਂ ਇਸ ਨੂੰ ਤੇਲ ਵਿੱਚ ਰੋਸਟ ਕਰਦੇ ਰਹਿਣਾਗਾ। ਜਦੋਂ ਆਪਣੀਆਂ ਤੋਰੀਆਂ ਜੀ ਪੂਰੀ ਤਰ੍ਹਾਂ ਬਣ ਗਈਆਂ ਫਿਰ ਆਪਾਂ ਇਸ ਵਿੱਚ ਟਮਾਟਰ ਐਡ ਕਰਾਂਗੇ। ਦੇਖੋ ਜੀ, ਆਪਾਂ ਚੈੱਕ ਵੀ ਕਰ ਰਹੇ ਹਾਂ, ਤੋਰੀਆਂ ਆਪਣੀਆਂ ਲਗਭਗ ਬਣ ਕੇ ਰੈਡੀ ਨੇ। ਹੁਣ ਆਪਾਂ ਜੀ ਇਸ ਵਿੱਚ ਇੱਕ ਮੀਡੀਅਮ ਸਾਈਜ਼ ਦਾ ਟਮਾਟਰ ਦਾ ਪੇਸਟ ਬਣਾ ਕੇ ਪਾਇਆਗਾ।
ਪਿਆਜ਼ ਨੂੰ ਜੀ ਆਪਾਂ ਨੇ ਤੋਰੀਆਂ ਵਿੱਚ ਚੌਪਿੰਗ ਕਰਕੇ ਪਾਉਣਾਗਾ ਤੇ ਟਮਾਟਰ ਨੂੰ ਆਪਾਂ ਨੇ ਪੇਸਟ ਬਣਾ ਕੇ ਹੀ ਪਾਉਣਾਗਾ, ਫਿਰ ਹੀ ਤੋਰੀਆਂ ਦੀ ਇਹ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਆ। ਟਮਾਟਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਰੋਸਟ ਕਰ ਲੈਣਾਗਾ। ਜਦੋਂ ਆਪਣਾ ਟਮਾਟਰ ਦੇਖੋ ਜੀ ਰੋਸਟ ਹੋ ਗਿਆ, ਫਿਰ ਆਪਾਂ ਇਸ ਵਿੱਚ ਸੁੱਕੇ ਮਸਾਲੇ ਐਡ ਕਰਨੇ ਨੇ। ਹੁਣ ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ, ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ, ਗਰਮ ਮਸਾਲਾ ਪਾਵਾਂਗੇ, ਧਨੀਆ ਪਾਊਡਰ ਪਾਵਾਂਗੇ ਜੀ, ਥੋੜਾ ਜਿਹਾ ਆਪਾਂ ਜੀਰਾ ਪਾਊਡਰ ਪਾਵਾਂਗੇ। ਹੁਣ ਆਪਾਂ ਮਸਾਲਿਆਂ ਨੂੰ ਜੀ ਲਗਭਗ ਅੱਧੇ ਕੁ ਮਿੰਟ ਲਈ ਆਪਾਂ ਰੋਸਟ ਕਰ ਲੈਣਾਗਾ ਤਾਂ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ, ਇਸ ਦੇ ਅੰਦਰ ਕੱਚਾਪਣ ਨਾ ਰਹੇ ਹਲਦੀ ਦੇ ਵਿੱਚ। ਹਲਕੀ ਜਿਹੀ ਇਸ ਨੂੰ ਰੋਸਟ ਕਰ ਲੈਣਾਗਾ ਆਪਾਂ ਨੇ। ਹੁਣ ਆਪਾਂ ਜੀ ਇਸ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ, ਥੋੜਾ ਜਿਹਾ ਹੋਰ ਆਪਾਂ ਮਸਾਲਿਆਂ ਨੂੰ ਰੋਸਟ ਕਰ ਲਵਾਂਗੇ ਪਾਣੀ ਪਾ ਕੇ। ਹੁਣ ਆਪਾਂ ਜੀ ਇਸ ਵਿੱਚ ਆਪਣੇ ਹਿਸਾਬ ਨਾਲ ਆਪਾਂ ਇਸ ਵਿੱਚ ਪਾਣੀ ਪਾ ਸਕਦੇ ਹਾਂ, ਦੋ ਜਾਂ ਤਿੰਨ ਕੌਲੀਆਂ, ਜਿੰਨੀ ਕੁ ਤੁਹਾਡੀ ਚੁਆਇਸ ਆ ਜੀ। ਆਪਾਂ ਇਸ ਦੀ ਗ੍ਰੇਵੀ ਬਣਾ ਕੇ ਤਿਆਰ ਕਰਨੀ ਆ, ਉਨਾ ਕੁ ਆਪਾਂ ਪਾਣੀ ਐਡ ਕਰ ਸਕਦੇ ਹਾਂ। ਤੋਰੀਆਂ ਨੂੰ ਜੀ ਹਲਕਾ ਜਿਹਾ ਫਰਾਈ ਰੋਸਟ ਕਰਨ ਨਾਲ ਇਹ ਬਹੁਤ ਹੀ ਜ਼ਿਆਦਾ ਟੇਸਟੀ ਤੇ ਘੱਟ ਟਾਈਮ ਵਿੱਚ ਬਣ ਕੇ ਇਹ ਤਿਆਰ ਹੋ ਜਾਂਦੀਆਂ ਨੇ। ਹੁਣ ਆਪਾਂ ਇਸ ਨੂੰ ਢੱਕ ਕੇ ਸਿਰਫ ਸੱਤ ਅੱਠ ਮਿੰਟਾਂ ਲਈ ਮੀਡੀਅਮ ਟੂ ਹਾਈ ਗੈਸ ਤੇ ਬਣਾਉਣਾਗਾ। ਸੱਤ ਅੱਠ ਮਿੰਟਾਂ ਬਾਅਦ ਜੀ ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਬਣ ਕੇ ਤਿਆਰ ਆ। ਦੇਖੋ ਜੀ ਇਹ ਬਣ ਚੁੱਕੀ ਆ। ਹੁਣ ਆਪਾਂ ਜੀ ਇਸ ਵਿੱਚ ਇੱਕ ਚਮਚ ਮਲਾਈ ਦਾ ਐਡ ਕਰਨਾਗਾ। ਜੇ ਤੁਸੀਂ ਮਲਾਈ ਤੋਂ ਬਿਨਾਂ ਵੀ ਬਣਾਉਣੀ ਹੈ ਜੀ ਤਾਂ ਜ਼ਰੂਰੀ ਨਹੀਂ ਕਿ ਆਪਾਂ ਮਲਾਈ ਪਾਈਏ, ਤੁਸੀਂ ਦੁੱਧ ਵੀ ਪਾ ਸਕਦੇ ਹੋ ਮਲਾਈ ਦੀ ਜਗ੍ਹਾ ਤੇ, ਜਾਂ ਬਿਨਾਂ ਮਲਾਈ ਤੋਂ ਵੀ ਇਸ ਸਬਜ਼ੀ ਨੂੰ ਬਣਾ ਕੇ ਖਾ ਸਕਦੇ ਹਾਂ। ਹੁਣ ਆਪਾਂ ਜੀ ਮਲਾਈ ਪਾਉਣ ਤੋਂ ਬਾਅਦ ਇਸ ਨੂੰ ਇੱਕ ਦੋ ਮਿੰਟ ਲਈ ਸੇਕ ਹੋਰ ਲਵਾਵਾਂਗੇ। ਇੱਕ ਦੋ ਮਿੰਟਾਂ ਬਾਅਦ ਜੀ ਤੁਸੀਂ ਦੇਖ ਸਕਦੇ ਹੋ ਆਪਣੀ ਸਬਜ਼ੀ ਪੂਰੀ ਤਰ੍ਹਾਂ ਬਣ ਕੇ ਰੈਡੀ ਆ। ਹੁਣ ਆਪਾਂ ਇਸ ਵਿੱਚ ਥੋੜੀ ਜਿਹੀ ਸੁੱਕੀ ਮੇਥੀ ਪਾਵਾਂਗੇ। ਇਸ ਨਾਲ ਜੀ ਤੋਰੀਆਂ ਦੀ ਸਬਜ਼ੀ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦਾ ਗਾ।
ਸਬਜ਼ੀ ਬਣ ਕੇ ਜੀ ਆਪਣੀ ਲਗਭਗ ਰੈਡੀ ਆ। ਜਦੋਂ ਵੀ ਆਪਾਂ ਜੀ ਬਸ ਤੋਰੀਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਨੀ ਆ, ਇਸ ਨੂੰ ਆਪਾਂ ਨੇ ਹਲਕਾ ਜਿਹਾ ਤੇਲ ਇਸ ਵਿੱਚ ਜ਼ਿਆਦਾ ਰੱਖਣਾਗਾ ਦੂਸਰੀ ਸਬਜ਼ੀਆਂ ਨਾਲੋਂ, ਤੇ ਉਸੇ ਤੇਲ ਵਿੱਚ ਜੀ ਆਪਾਂ ਤੋਰੀਆਂ ਨੂੰ ਫਰਾਈ ਕਰ ਲੈਣਾਗਾ ਫੁੱਲ। ਫਿਰ ਆਪਾਂ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਬਣਾ ਲੈਣਾਗਾ। ਦੇਖੋ ਜੀ, ਦੇਖਣ ਤੋਂ ਹੀ ਪਤਾ ਲੱਗ ਰਿਹਾ ਹੈਗਾ ਆਪਣੀ ਸਬਜ਼ੀ ਕਿੰਨੀ ਵਧੀਆ ਬਣ ਕੇ ਤਿਆਰ ਹੋਈ ਆ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਜੀ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਜੀ ਤੁਰੰਤ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ। Thanks for watching this video.